ਲੱਗਦਾ ਹੁਣ ਸਾਰੇ ਜਾਣੇ ਹਨਾ ਮਤਲਬ ਬੋਰ ਜਿਹੇ ਹੋ ਚੁੱਕੇ ਨੇ, ਤਾਂ ਆਪਾਂ ਥੋੜੀ ਜਿਹੀ ਕੋਈ ਗੇਮਸ ਵਗੈਰਾ ਕਰਨਾ ਚਾਹੁੰਦੇ ਹੈਗੇ। ਤੇ ਮੇਰੇ ਕੋਲ ਆਹ ਇੱਕ ਚੀਟਾਂ ਬਣਾਈਆਂ ਹੋਈਆਂ ਨੇਗੀਆਂ। ਜਿਹੜਾ ਵੀ ਕੋਈ ਪਾਰਟਿਸਿਪੇਟ ਕਰਨਾ ਚਾਹੁੰਦਾ, ਪਲੀਜ਼ ਵਨ ਬਾਏ ਵਨ ਇੱਕ ਜਣਾ ਆ ਜਾਓ। ਇਹਦੇ ਵਿੱਚ ਨਾ ਮਤਲਬ ਇੱਕ ਵਰਡ ਲਿਖਿਆ ਹੋਇਆ ਹੈਗਾ, ਉਹ ਵਰਡ ਦੇ ਉੱਤੇ ਬਸ ਤੁਸੀਂ ਇੱਕ ਬੋਲੀ ਸੁਣਾਣੀ ਹੋਊਗੀ ਤੇ ਨੱਚਣਾ ਚਾਹੋ ਤਾਂ ਨੱਚ ਵੀ ਸਕਦੇ ਹੋ, ਕਿਉਂਕਿ ਆਪਾਂ ਲੋਹੜੀ ਲਈ ਇੱਥੇ ਆਏ ਆ ਤਾਂ ਥੋੜਾ ਜਿਹਾ ਐਂਟਰਟੇਨ ਵੀ ਸਾਡਾ ਬਣਦਾ ਹੈਗਾ। ਠੀਕ ਹੈ ਜੀ, ਤਾਂ ਪਲੀਜ਼ ਕੌਣ ਆਉਣਾ ਚਾਹੁੰਦਾ ਸਭ ਤੋਂ first? Who want to be the first? ਬੱਚੇ ਨਹੀਂ, ਵੱਡੇ। ਬੱਚੇ ਤਾਂ ਵੈਸੇ ਹੀ ਬਾਅਦ ਚ ਕਰਦੇ ਹੀ ਰਹਿੰਦੇ ਨੇ ਕਿ ਵੱਡੇ ਨਹੀਂ ਵਿਚਾਰੇ ਐਂਟਰਟੇਨ ਕਰਦੇ, ਉਹ ਸਾਰਾ ਦਿਨ ਘਰੇ ਬੈਠੇ ਰਹਿੰਦੇ ਨੇ, ਬੋਰ ਹੋਏ ਪਏ ਨੇ, ਤਾਂ ਥੋੜਾ ਜਿਹਾ ਬਾਹਰ ਨਿਕਲੋ ਤਾਂ ਇੱਕ ਐਂਟਰਟੇਨ ਕਰਨਾ ਵੀ ਬਣਦਾ ਹੈ ਨਾ। ਕੌਣ ਆਉਣਾ ਚਾਹੁੰਦਾ? ਅੱਗੇ ਆ ਜਾਓ ਪਲੀਜ਼। ਮੈਮ, ਤੁਸੀਂ ਵੀ ਆ ਜਾਓ ਜੀ ਪਹਿਲਾਂ, ਰਿਕੁਐਸਟ ਹੈ ਜੀ। ਤੁਸੀਂ ਸ਼ੁਰੂ ਕਰੋਗੇ, ਫਿਰ ਸਾਰੇ ਆ ਜਾਣਗੇ। ਮੈਡਮ ਦੀ ਚਾਹ ਫੜ ਲਓ ਜੀ ਪਲੀਜ਼ 2 ਮਿੰਟ ਲਈ। ਸਾਨੂੰ ਬੋਲੀ ਸੁਣਾਓਗੇ ਜੀ? ਕੋਕਾ ਸ਼ਬਦ ਆਇਆ ਜੀ ਮੈਡਮ ਦਾ, ਕੋਕਾ ਸ਼ਬਦ ਤੇ ਮੈਡਮ ਆਪਾਂ ਨੂੰ ਬੋਲੀ ਸੁਣਾਉਣਗੇ।
ਸੁਣਾ ਦਿਓ ਜੀ, ਕੁਝ ਵੀ ਸੁਣਾ ਦਿਓ।
ਸੁਣਾਓ ਮੈਡਮ, ਦੱਸੋ ਤੁਹਾਨੂੰ।
ਚਾਹੇ ਕੋਈ ਸੌਂਗ ਸੁਣਾ ਦਿਓ ਇੱਕ ਪੈਰਾ।
ਕੋਕਾ ਕਢਵਾ ਦੇ ਮਾਹੀਆ ਕੋਕਾ।
ਮੈਂ ਕਰ ਦੋ ਕੋਈ।
ਮਾਹੀਆ ਕਢਵਾ ਦੇ ਮਾਹੀਆ ਕੋਕਾ।
ਗਲੀ ਗਲੀ ਸੁਨਿਆਰਾ ਫਿਰਦਾ, ਦਿੰਦਾ ਫਿਰਦਾ ਹੋਕਾ।
ਕੋਕਾ ਕਢਵਾ ਦੇ ਵੇ ਮਾਹੀਆ ਕੋਕਾ, ਕੋਕਾ ਕਢਵਾ ਦੇ ਵੇ ਮਾਹੀਆ ਕੋਕਾ।
ਆਜੋ, ਤੁਸੀਂ ਆ ਜਾਓ ਜੀ।
ਆ ਲਓ ਮੈਮ ਤੁਹਾਡਾ ਗਿਫਟ ਜੀ, ਜਿਹੜਾ ਕੋਈ ਸਾਨੂੰ ਬੋਲੀ ਸੁਣਾਊਗਾ। ਫਟਾਫਟ ਆ ਜਾਓ ਜੀ ਸਾਰੇ ਪਲੀਜ਼, ਵਨ ਬਾਏ ਵਨ ਸਾਰੇ ਜਾਣੇ ਆਓ। ਤੁਸੀਂ ਇੱਥੇ ਐਂਟਰਟੇਨ ਕਰਨ ਆਏ ਹੋ, ਫਿਰ ਥੋੜਾ ਜਿਹਾ ਨੱਚੋ ਨਾ ਸਾਰੇ ਜਾਣੇ। ਪਿੱਛੋਂ ਆ ਜਾਓ ਕੋਈ ਵੀ ਜਾਣਾ। ਮੈਡਮ ਬੁਲਾਇਓ ਪਲੀਜ਼, ਤੁਸੀਂ ਜਾਣਦੇ ਹੋ।
ਕੁੜੀਓ ਆ ਜਾਓ। ਨੇਹਾ ਆ ਜਾ, ਆ ਜਾ, ਆ ਜਾ।
ਛੇਤੀ ਆਓ ਪਲੀਜ਼।
ਆ ਜਾਓ, ਕੁਛ ਨਹੀਂ ਹੁੰਦਾ, ਆ ਜਾਓ, ਤੁਸੀਂ ਆ ਜਾਓ।
ਅਸੀਂ ਹੈਲਪ ਕਰ ਦਾਂਗੇ ਜੀ, ਚਲੋ ਇਨ ਕੇਸ ਤੁਸੀਂ ਭੁੱਲ ਗਏ ਸੀ। ਆ ਜਾਓ ਦੀਦੀ, ਤੁਸੀਂ ਆ ਜਾਓ। ਆ ਜਾਓ ਦੀਦੀ, ਤੁਸੀਂ ਆ ਜਾਓ। ਹਾਂਜੀ, ਇੱਕ ਵਰਡ ਨਹੀਂ ਬਸ, ਤੁਸੀਂ ਗੀਤ ਸੁਣਾ ਸਕਦੇ ਹੋ।
ਗੱਡਾ। ਗੱਡਾ ਹੈ, ਚਲੋ। ਗੱਡਾ, ਗੱਡੇ ਤੇ ਬੋਲੀ, ਮੇਰੇ ਤਾਂ ਬੋਲੀ ਆਉਂਦੀ। ਅੱਛਾ, ਫਿਰ ਗੱਡ ਕਰੀ।
ਦੂਸਰਾ
ਬਸ ਗੱਡ ਵਾਲੇ ਤੋਂ ਸ਼ੁਰੂ ਹੁੰਦੀ ਹੈ।
ਇਹ ਤਾਂ ਗੱਡਾ, ਗੱਡ ਗੜੀਰੀਆਂ ਵਾਲੀਆ। ਗੱਡ ਗੜੀਰੀ ਵਾਲੀਆ, ਫਿਰ ਹੌਲੀ ਹੌਲੀ ਤੋਰ, ਮੇਰਾ ਮਾਹੀ ਗੜਵਾ।
ਮੇਰੇ ਵਿੱਚ ਪੈਂਦਾ ਬੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਤੋਰ, ਮੇਰਾ।
ਪਿੱਛੋਂ ਆਂਟੀਆਂ ਨੂੰ ਆਉਂਦੇ ਹੁਣ, ਦੋਨਾਂ ਨੂੰ ਬੁਲਾਓ। ਆ ਜਾਓ ਵੀ ਪਿੱਛੇ ਵੀ। ਆ ਜਾਓ ਜੀ, ਤੁਹਾਨੂੰ ਤਾਂ ਵੱਧ ਪਤਾ। ਬੋਲੀਏ ਨਹੀਂ ਕੁਛ ਨਹੀਂ, ਆ ਜਾਓ। ਤੁਹਾਡੇ ਨਾਲ ਹੀ ਐਂਟਰਟੇਨ ਹੋਣਾ।
ਆਜੋ ਫਟਾਫਟ। ਚਲੋ ਜੀ, ਤੁਸੀਂ ਆਓ। ਆਜੋ, ਆਜੋ, ਆਜੋ। ਕਿਸੇ ਨੇ ਕੋਈ ਹੋਰ Song ਜਾਂ ਬੋਲੀ ਵਗੈਰਾ ਸੁਣਾਣੀ ਹੋਵੇ ਤਾਂ ਪਲੀਜ਼ ਆ ਸਕਦਾ ਹੈ। ਇਹ ਆਪਣਾ ਸਾਰਿਆਂ ਦਾ ਹੀ ਪ੍ਰੋਗਰਾਮ ਹੈ, ਇੱਥੇ ਕਿਸੇ ਦੀ ਕੋਈ ਇਨਵੋਲਵਮੈਂਟ ਨਹੀਂ। ਆਪਾਂ ਸਾਰੇ ਇੱਕ ਫੈਮਿਲੀ ਦੀ ਤਰ੍ਹਾਂ ਬੈਠੇ ਹਾਂਗੇ, ਕੋਈ ਇਹਦੇ ਵਿੱਚ ਫਾਰਮਲ ਨਹੀਂ, ਨਥਿੰਗ, ਕੁਛ ਐਦਾਂ ਦਾ ਨਹੀਂ ਹੈਗਾ। ਤਾਂ ਤੁਸੀਂ ਬੇਝਿਜਕ ਹੋ ਕੇ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ। ਅੱਜ ਦਾ ਪ੍ਰੋਗਰਾਮ ਸਿਰਫ ਔਰਤਾਂ ਨੂੰ ਇੰਜੋਏ ਕਰਾਉਣਾ ਹੀ ਹੈਗਾ, ਹੋਰ ਕੁਝ ਨਹੀਂਗਾ। ਚਲੋ ਮੈਡਮ, ਤੁਸੀਂ ਆ ਜਾਓ। ਚਲੋ ਹੁਣ ਮੈਡਮ ਆਉਣ ਲੱਗੇ ਨੇ ਜੀ।
ਵਾਹ।
ਵੈਰੀ ਗੁੱਡ। ਦੇਖੋ, ਮੈਡਮ ਨੇ ਇੱਕ ਬੋਲੀ ਹੋਰ ਸੁਣਾਤੀ। ਵੈਰੀ ਗੁੱਡ ਵੀ, ਮੈਡਮ ਲਈ ਕਲੈਪਿੰਗ ਕਰੋ। ਆਜੋ ਮੈਡਮ, ਤੁਸੀਂ ਪਲੀਜ਼ ਇਹਨਾਂ ਨੂੰ ਜੁਆਇਨ ਕਰ ਲਓ।
ਮਾਂ ਮੇਰੀ ਨੇ ਕੁੜਤੀ ਦਿੱਤੀ, ਮਾਂ ਮੇਰੀ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ। ਜੁਗ ਜੁਗ ਜੀ ਭਾਬੋ, ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਭਾਬੋ, ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਭਾਬੋ, ਲੱਗੇ ਜਾਨ ਤੋਂ ਪਿਆਰੀ।
Very good.
ਆਇਓ।